ਲਓ ਜੀ ਮੇਰੇ Punjabi ਭਰਾਓ, ਮੈਂ ਤੁਹਾਡਾ ਮਿੱਤਰ JabbarChaudhary ਤੇ ਸਾਰੀ Punjab ਸੰਗਤ, Punjab ਸਾਂਝ ਨੂੰ ਮੇਰੀ ਮੇਰੀ ਤਰਫੋਂ ਜਨਾਬ ਆਪਣਾ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ। ਤੇ ਤੁਸੀਂ ਮੁਨਾਸਿਬ ਸਮਝੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਖਬਰਾਂ ਪਹੁੰਚਦੇ ਰਹਿਣ। ਅੱਜ ਵੀ ਇੱਕ breakingnews ਹੈ, ਇੱਕ ਤਾਜ਼ਾ ਖਬਰ ਸੀ, ਮੈਂ ਕਿਹਾ ਫੌਰੀ ਤੌਰ ਤੇ ਤੁਹਾਡੇ ਸਾਹਮਣੇ ਰੱਖਦੇ ਹਾਂ, ਖੁਲਾਸਾ ਕਰ ਲਈਏ ਉਹਦਾ ਕਿ Gurpatwant Singh Pannun ਹੋਰਾਂ ਦੇ ਖਿਲਾਫ ਹਿੰਦੁਸਤਾਨ ਦੀ ਸਰਕਾਰ ਨੇ F I R ਦਰਜ ਕਰ ਦਿੱਤੀ। Gurpatwant Singh Pannun Sikh for Justice ਦੀ ਜਨਰਲ ਕੌਂਸਲ ਦੇ ਲਾਇਰ, ਸਾਡੇ ਪ੍ਰਧਾਨ ਔਰ ਉਹ ਸ਼ਖਸੀਅਤ ਜਿਹੜੇ ਕਿ ਇਸ ਵਕਤ ਸਿੱਖਾਂ ਦੀ ਆਵਾਜ਼ ਹੈ, ਜਿਹੜੇ ਕਿ ਇਸ ਵਕਤ Punjab ਦੀ ਆਵਾਜ਼ ਹੈ, Punjabi ਦੀ ਆਵਾਜ਼ ਹੈ, Khalistan ਦੀ ਆਵਾਜ਼ ਹੈ, ਜਿਹੜੀ ਪੂਰੀ ਦੁਨੀਆ ਵਿੱਚ Khalistan ਦੇ ਮਿਸ਼ਨ ਦੇ ਮੋਰਚੇ ਤੇ ਮੱਲ ਕੇ ਬੈਠੇ ਨੇ, ਜਿਹੜੀ ਪੂਰੀ ਦੁਨੀਆ ਵਿੱਚ ਪੂਰੀ ਦੁਨੀਆ ਦੀਆਂ ਨੈਸ਼ਨੈਲਿਟੀਆਂ ਨੂੰ ਦੱਸ ਰਹੇ ਨੇ ਕਿ Khalistan ਬਣਨਾ ਕਿਉਂ ਜ਼ਰੂਰੀ ਹੈ। ਉਹ ਹਿੰਦੁਸਤਾਨ ਦੇ ਜਿਹੜੇ ਜ਼ੁਲਮ ਹੋ ਰਹੇ ਨੇ ਉਹਨਾਂ ਨੂੰ ਸਾਹਮਣੇ ਲਿਆਉਂਦੇ ਨੇ, ਉਹ ਹਿੰਦੁਸਤਾਨ ਦੇ ਜਿਹੜੇ ਧੱਕੇ ਹੋ ਰਹੇ ਨੇ ਉਹ ਸਾਹਮਣੇ ਲਿਆਉਂਦੇ ਨੇ, ਉਹ ਦੁਨੀਆ ਨੂੰ ਦੱਸਦੇ ਨੇ ਕਿ ਹਿੰਦੁਸਤਾਨ ਨੇ ਚੁਰਾਸੀ ਪੰਜਾਬੀਆਂ ਨਾਲ ਕੀ ਕੀਤਾ, ਉਹ ਜਿਹੜੀ Punjabi ਦੀ ਨਸਲ ਕੁਸ਼ੀ ਕਰ ਰਿਹਾ ਹਿੰਦੁਸਤਾਨ, ਉਹ ਸਾਹਮਣੇ ਲਿਆਉਂਦੇ ਨੇ। ਇਹ ਤਕਲੀਫਾਂ ਜਨਮ ਲੈਂਦੀਆਂ, ਇਹ ਤਕਲੀਫਾਂ ਜਦੋਂ ਹੁੰਦੀਆਂ ਸਭ ਤੋਂ ਭੈੜਾ ਜਿਹੜਾ ਇਕੱਲੇ ਸਭ ਤੋਂ ਵੱਡਾ ਜਿਹੜਾ ਦੁਸ਼ਮਣ ਹੈ ਹਿੰਦੁਸਤਾਨੀ ਸਰਕਾਰ ਦਾ। ਦੇਖੋ ਇੱਕ ਪਾਸੇ ਸਰਕਾਰ ਹੈ ਪੂਰੀ, ਇੱਕ ਪਾਸੇ Gurpatwant Singh Pannun. ਜੇ ਅੰਦਾਜ਼ਾ ਲਾਓ ਉਸ ਬੰਦੇ ਦੀ ਖਲੂਸ ਦਾ ਅੰਦਾਜ਼ਾ ਲਾਓ। ਉਹ ਸਾਰੇ ਜਿਹੜੇ ਮੇਰੇ Sikh ਭਰਾ ਨੇ, ਜਿਹੜੇ ਮੇਰੇ Punjabi ਭਰਾ ਨੇ, ਉਹ ਖਾਲਿਸਤਾਨੀ ਪੱਕੀ Sikh ਨੇ, ਉਹ ਐਵੇਂ ਫੁੱਲ ਨਹੀਂ ਚੜਾਉਂਦੇ Gurpatwant Singh Pannun ਦੀਆਂ ਗੱਲਾਂ ਦੇ ਉੱਤੇ। ਉਹਦੀ ਵਜ੍ਹਾ ਹੈ ਕਿਉਂਕਿ ਉਹ ਨੀਅਤ ਦੇ ਨਾਲ ਲੱਗਿਆ, ਖਲੂਸ ਦੇ ਨਾਲ ਲੱਗਿਆ, ਦਿਨ ਰਾਤ ਸੁਬਾਹ ਸ਼ਾਮ ਬੰਦਾ ਸਿਰਫ ਇੱਕ ਹੀ ਧੁਨ ਹੈ, ਇੱਕ ਹੀ ਧੁਨ ਹੈ ਕਿ Khalistan ਕਿਵੇਂ ਬਣੂਗਾ, ਕਿ Khalistan ਕਿਵੇਂ ਬਣੂਗਾ। ਮੈਂ ਜਦੋਂ ਦੇਖਣਾ ਇਹਨਾਂ ਦਾ ਕਿਰਦਾਰ, ਜਦੋਂ ਮੈਂ ਇਹਨਾਂ ਦਾ ਰੋਲ ਦੇਖਣਾ, ਕਿਸੇ ਨੂੰ ਭਾਵੇਂ ਮਾੜਾ ਲੱਗੇ ਜਾਂ ਬੁਰਾ ਲੱਗੇ, ਪਰ ਮੈਂ ਤੁਹਾਨੂੰ ਆਪਣਾ ਤਜਜ਼ੀਆ ਦੱਸ ਦਿੰਦਾ ਕਿ ਮੈਂ Gurpatwant Singh Pannun ਹੋਰਾਂ ਦਾ Punjab ਵਾਸਤੇ ਉਸੇ ਤਰ੍ਹਾਂ ਦਾ ਕਿਰਦਾਰ ਦੇਖਦਾ ਪਿਆ, ਉਸੇ ਤਰ੍ਹਾਂ ਦੀ ਭੱਜ ਨੱਠ ਦੇਖਦਾ ਪਿਆ ਜਿਸ ਤਰ੍ਹਾਂ ਦੀ ਭੱਜ ਨੱਠ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੇ ਪਾਕਿਸਤਾਨ ਬਣਾਉਣ ਵਾਸਤੇ ਕੀਤੀ। ਉਹ ਅੰਗਰੇਜ਼ਾਂ ਨਾਲ ਲੜੇ, ਪੰਨੂ ਸਾਹਿਬ ਜਿਹੜੇ ਨੇ ਇਹ ਬ੍ਰਾਹਮਣਾਂ ਨਾਲ ਲੜਦੇ ਪਏ। ਹੁਣ ਜੀ ਐਫ ਆਈ ਆਰ ਦਰਜ ਕਰ ਲਈ। ਵਜ੍ਹਾ ਕੀ ਜੀ? ਵਜ੍ਹਾ ਕੀ ਜੀ ਕਿ Gurpatwant Singh Pannun ਹੋਰਾਂ ਨੇ ਜਨਾਬ ਐਲਾਨ ਕੀਤਾ ਸੀ, ਔਰ ਐਲਾਨ ਵੀ ਤੁਹਾਨੂੰ ਪਤਾ ਮੇਰੀ ਮੌਜੂਦਗੀ 'ਚ ਕੀਤਾ ਸੀ। ਉਹ ਲਾਹੌਰ ਪ੍ਰੈਸ ਕਲੱਬ ਦੇ ਵਿੱਚ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ ਜਿਹੜੀ ਕਿ ਅਸੀਂ ਇਸੇ ਚੈਨਲ ਦੇ ਰਾਹੀਂ ਲਾਈਵ ਨਸ਼ਰ ਕੀਤੀ। ਉਹ ਹੁਣ ਵੀ ਲਾਈਵ ਸਟ੍ਰੀਮ 'ਚ ਪਈ ਹੈ, ਤੁਸੀਂ ਚਾਹੋ ਤਾਂ ਜਾ ਕੇ ਦੇਖ ਲਓ। ਉਹ ਮੈਂ ਹੀ ਉਹਨਾਂ ਦੀ ਪ੍ਰੈਸ ਕਾਨਫਰੰਸ ਲਾਈਵ ਨਸ਼ਰ ਕੀਤੀ ਸੀ ਲਾਹੌਰ ਪ੍ਰੈਸ ਕਲੱਬ ਤੋਂ, ਇਤਿਹਾਸਿਕ ਪ੍ਰੈਸ ਕਾਨਫਰੰਸ ਸੀ ਜਿਹਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ ਕਿ ਚੌਦਾਂ ਪੰਦਰਾਂ ਅਗਸਤ ਨੂੰ ਜਿਹੜਾ ਨਰਿੰਦਰ Modi ਨੇ ਝੰਡਾ ਚੜ੍ਹਾਉਣਾ, ਅਗਰ ਇਹਨੂੰ ਬੰਦਾ ਕੋਈ ਝੰਡਾ ਚੜ੍ਹਾਉਣ ਤੋਂ ਰੋਕੇਗਾ ਤਾਂ ਅਸੀਂ ਉਹਨੂੰ ਇਨਾਮ ਦਿਆਂਗੇ। ਇਹ ਗੱਲ ਉਹਨਾਂ ਨੇ ਕੀਤੀ ਸੀ।
ਦੇਖੋ ਜੀ, ਜਦੋਂ ਤੁਸੀਂ ਉਹਨਾਂ ਨੂੰ ਮੁਲਕ 'ਚ ਨਹੀਂ ਆਉਣ ਦਿੰਦੇ, ਜਦੋਂ ਤੁਸੀਂ ਉਹਨਾਂ ਨੂੰ ਬਾਹਰ ਮੁਲਕ ਤੋਂ ਉਹਨਾਂ ਦਾ ਜਿਹੜਾ ਨਾ ਆਪਣਾ ਉਹਨਾਂ ਦਾ ਪਿੱਛਾ ਕਰਦੇ, ਤੁਸੀਂ ਉਹਨਾਂ ਨੂੰ ਬਾਹਰ ਜਾ ਕੇ ਲੋਕਾਂ ਨੂੰ ਹਰਦੀਪ ਸਿੰਘ ਨਿੱਜਰ ਵਰਗਿਆਂ ਬੰਦੇ ਨੂੰ ਸ਼ਹੀਦ ਕਰਦੇ, ਪੰਮਾ ਜੀ ਨੂੰ ਤੁਸੀਂ ਜਨਾਬ ਉੱਥੇ UK 'ਚ ਜਾ ਕੇ ਉੱਥੇ ਪਤਾ ਨਹੀਂ ਭਰਾ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਉਹਨੂੰ ਫੜਦੇ ਹੈਂ, ਉਹਨਾਂ ਦੇ ਪਿੱਛੇ ਤੁਸੀਂ ਆਪਣਾ ਉਹਨੂੰ ਐਕਸਟ੍ਰਾਡਾਈਟ ਕਰਨ ਵਾਸਤੇ ਰੈੱਡ ਵਾਰੰਟ ਜਾਰੀ ਕਰਾਉਂਦੇ ਤੁਸੀਂ ਧੱਕੇ ਨਾਲ, ਤੁਸੀਂ ਇਹ ਪਿੱਛੇ ਲਾਏ। ਇੰਦਰਜੀਤ ਗੁਸਾਲ ਵਰਗੇ ਬੰਦੇ ਨੂੰ ਤੁਸੀਂ ਜਨਾਬ ਫੜ ਕੇ ਜਿਹੜਾ ਧਮਕੀਆਂ ਤੇ ਲਾਇਆ ਹੋਇਆ, ਉਹਨੂੰ ਜਨਾਬ ਕੈਨੇਡੀਅਨ ਪੁਲਿਸ ਜਿਹੜੀ ਉਹ ਸੰਭਾਲਦੀ ਫਿਰਦੀ ਕਿ ਸਾਨੂੰ ਜਨਾਬ ਤੁਸੀਂ ਤੁਹਾਨੂੰ ਕਿਤੇ ਕੁਛ ਨਾ ਕਰਦੇ। ਜਦੋਂ ਤੁਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਜਿਹੜਾ ਪੂਰੀ ਦੁਨੀਆ ਹਿੰਦੁਸਤਾਨ ਦੇ ਖਿਲਾਫ ਜਿਹੜਾ ਉਹ Canada ਦੀ ਆਪਣਾ ਜਿਹੜੀ ਜੀ ਸੈਵਨ ਦਾ ਆਪਣਾ ਐਲਾਮੀਆ, ਉਹਦੇ ਵਿੱਚ ਟਰਾਂਸਨੈਸ਼ਨਲ ਦਾ ਜ਼ਿਕਰ ਹੋਇਆ। Canada ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਦੀ ਐਡਵਾਈਜ਼ਰ ਹੈ, ਉਹ ਹਿੰਦੁਸਤਾਨੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਲ ਦੇ ਨਾਲ ਮਿਲ ਕੇ ਉਹਨੂੰ ਕਹਿੰਦੀ ਡੋਵਲ ਨੂੰ ਕਿ ਤੁਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਸਾਡੇ ਮੁਲਕ 'ਚ ਕਰਵਾਉਂਦੇ ਹੋ। UK ਦੀ ਪਾਰਲੀਮੈਂਟ ਨੇ ਤੀਹ ਸਫ਼ੇ ਪੂਰੇ ਜਿਹੜੇ ਸੀ ਹਿੰਦੁਸਤਾਨ ਦੇ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਲਿਖੇ, ਲਿਖੇ ਕਿ ਨਹੀਂ ਲਿਖੇ? ਸਟੇਟ ਡਿਪਾਰਟਮੈਂਟ ਦੀ ਰਿਪੋਰਟ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜ਼ਿਕਰ ਕੀਤਾ ਕਿ ਸਿੱਖਾਂ ਦੇ Sikh ਐਕਟਿਵਿਸਟਾਂ ਦੇ ਖਿਲਾਫ ਹੋ ਰਹੀ। ਯੂਰਪੀ ਯੂਨੀਅਨ ਦੀ ਪਾਰਲੀਮੈਂਟ ਦੀ ਰਿਪੋਰਟ ਪੂਰੀ ਇਹਦੇ ਤੇ ਸਾਹਮਣੇ ਉਹਨੇ ਲਿਖੇ, ਸੌ ਸਫ਼ਿਆਂ ਦੀ ਪਾਰਲੀਮੈਂਟ ਦੀ ਰਿਪੋਰਟ, ਇਹਦੇ ਵਿੱਚ ਪੂਰੀ ਤਰ੍ਹਾਂ ਵਿਸਤਾਰ ਦੇ ਨਾਲ ਲਿਖਿਆ ਗਿਆ ਕਿ ਕਿਸ ਤਰ੍ਹਾਂ ਹਿੰਦੁਸਤਾਨ ਜਿਹੜਾ ਹੈ Sikh ਆਪਣਾ ਐਕਟਿਵਿਸਟ ਨੇ ਉਹਨਾਂ ਨੂੰ ਧਮਕੀਆਂ ਦਿੰਦਾ, ਉਹਨਾਂ ਦਾ ਪਿੱਛੇ ਕਰਾਉਂਦਾ। ਜਦੋਂ ਤੁਸੀਂ ਤੁਸੀਂ ਸਿੱਖਾਂ ਦਾ, ਤੁਸੀਂ ਖਾਲਿਸਤਾਨੀ ਪੱਖੀ ਸਿੱਖਾਂ ਦਾ, ਪੰਜਾਬੀਆਂ ਦਾ ਬਾਹਰ ਜੀਣਾ ਹਰਾਮ ਕੀਤਾ ਏਜੰਸੀਆਂ ਦੇ ਰਾਹੀਂ, ਤੁਸੀਂ ਆਪਣੇ ਸਫਾਰਤਖਾਨੇ ਜਿਹੜੇ ਨੇ, ਜਿਹੜੇ ਕੌਂਸਲਖਾਨੇ ਨੇ, ਤੁਸੀਂ ਉਹਨਾਂ ਨੂੰ ਜਸੂਸੀ ਦੇ ਅੱਡੇ ਬਣਾਏ ਨੇ। ਤੁਹਾਡੇ ਖੱਤ ਫੜੇ ਗਏ ਨੇ, ਤੁਸੀਂ ਖੱਤ ਲਿਖਦੇ ਪਏ ਹੋ Canada ਦੀ ਸਰਕਾਰਾਂ ਨੂੰ, Canada ਦੀਆਂ ਆਪਣਾ ਐਮਬੈਸੀਆਂ ਨੂੰ ਕਿ ਤੁਸੀਂ ਇੱਥੇ ਆਪਣੇ RAW ਦੇ ਤੇ ਆਈਬੀ ਦੇ ਏਜੰਟ ਭਰਤੀ ਕਰੋ ਤੇ ਆ ਕੇ ਇਹਨਾਂ ਫਲਾਂ ਫਲਾਂ ਬੰਦੇ ਨੂੰ ਟਾਰਗੇਟ ਕਰੋ। ਉਹਦੇ ਨਤੀਜੇ ਵਿੱਚ ਫਿਰ ਟਾਰਗੇਟ ਹੋਇਆ ਵੀ, ਫਿਰ ਸ਼ਹਾਦਤਾਂ ਹੋਈਆਂ ਵੀ। ਤੁਸੀਂ ਜਨਾਬ ਲੋਕਾਂ ਨੂੰ ਜੀਣ ਨਾ ਦਿਓ ਤੇ ਲੋਕੀ ਜਨਾਬ ਤੁਹਾਡੀ ਹੁਣ ਤੁਹਾਡਾ ਜਨਾਬ ਤੁਹਾਡਾ ਕੱਚਾ ਚਿੱਠਾ ਵੀ ਨਾ ਖੋਲ੍ਹਣ, ਤੁਹਾਡੀ ਅਸਲੀਅਤ ਵੀ ਸਾਹਮਣੇ ਨਾ ਲਿਆਉਣ। ਗੁਰਪਤਵੰਤ ਸਿੰਘ ਪੰਨੂ ਉਹਨਾਂ ਨੇ ਕੀ ਕਿਹਾ ਸੀ? ਇਹੀ ਕਿਹਾ ਨਾ ਕਿ ਭਾਈ ਬੰਦੇ ਦੇ ਪੁੱਤ ਬਣੋ। ਉਹਨਾਂ ਨੇ ਉਹਨਾਂ ਨੇ ਤੇ ਮੇਰੇ ਜਿਹੜਾ ਜਿਹੜੀ ਮੇਰੇ ਨਾਲ ਗੱਲਬਾਤ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਜਿਹੜੀ ਮੇਰੇ ਨਾਲ ਗੱਲਬਾਤ, ਉਹਦੇ ਵਿੱਚ ਉਹਨਾਂ ਨੇ ਕਿਹਾ, ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਉਹਦੇ ਵਿੱਚ ਕਿਹਾ ਸੀ ਕਿ ਜਨਾਬ ਅਸੀਂ ਯਾਨੀ ਕਿ Sikhs ਫਾਰ ਜਸਟਿਸ, ਉਹਨੇ ਕਿਹਾ ਜੀ ਰੌਲਾ ਰੱਪਾ ਮੁਕਾਓ, ਲੜਾਈ ਝਗੜਾ ਮੁਕਾਓ, ਤੁਹਾਨੂੰ ਪੈਸੇ ਚਾਹੀਦੇ, ਜਿੰਨਾ ਜੀਡੀਪੀ ਹੈ ਹਿੰਦੁਸਤਾਨ ਦਾ ਸਾਰੇ ਪੈਸੇ ਅਸੀਂ ਪੇ ਕਰ ਦੇਣੇ, ਸਾਨੂੰ ਤੁਸੀਂ ਆਜ਼ਾਦੀ ਦੇ ਦਿਓ। ਇਹ ਸੁਣੋ ਜ਼ਰਾ ਉਹਨਾਂ ਨੇ ਕੀ ਕਿਹਾ।
ਤੇ ਜੇ ਪੈਸੇ ਤੇ ਆ ਜਾਈਏ, ਮੈਂ ਤੁਹਾਨੂੰ ਦੱਸਾਂ ਤੇ ਜੇ ਇੱਕ ਦਿਨ ਹਿੰਦੁਸਤਾਨ ਕਹਿੰਦਾ ਜੀ ਅੱਸੀ ਬਿਲੀਅਨ ਉਹਦੀ ਜੀਡੀਪੀ ਹੈ, ਮੈਂ ਤੁਹਾਨੂੰ ਦੱਸਦਾ ਅਸੀਂ ਪੰਜ ਸੌ ਬਿਲੀਅਨ ਕੈਸ਼ ਦੇਣ ਨੂੰ ਤਿਆਰ ਹਾਂ ਕਿ ਲੈ ਵੀ ਤੇਰਾ ਵੀ ਖੂਨ ਨਹੀਂ ਡੁੱਲੇਗਾ ਤੇ ਸਾਡਾ ਵੀ ਖੂਨ ਨਾ ਡੁੱਲੇ।
ਹੂੰ
ਪੰਜ ਸੌ ਬਿਲੀਅਨ ਸਾਡੇ ਕੋਲ ਇੰਨੀ ਹਿੰਮਤ ਹੈ ਕਿ ਅਸੀਂ ਪੰਜ ਸੌ ਬਿਲੀਅਨ ਲਾ ਦਈਏ ਆਜ਼ਾਦੀ ਵਾਸਤੇ, ਕਿਉਂਕਿ ਅਸੀਂ ਡੇਢ ਲੱਖ ਸਿੰਘ ਸਿੰਘਣੀਆਂ ਦੀ ਸ਼ਹਾਦਤਾਂ ਦਿੱਤੀਆਂ।
ਹਾਂਜੀ,
ਕਿਸੇ ਇੱਕ ਬੰਦੇ ਦੀ ਵੀ ਕੀਮਤ ਤੁਸੀਂ ਪੈਸੇ ਤੇ ਨਹੀਂ ਲਾ ਸਕਦੇ। ਸੋ ਆਜ਼ਾਦੀ ਜੇ ਲੈਣੀ ਹੋਈ ਤੇ ਅਸੀਂ ਤਾਂ ਆਪਣਾ ਖੂਨ ਦਾ ਜਿਹੜਾ ਇੱਕ ਇੱਕ ਜਿਹੜਾ ਬੂੰਦ ਹੈ ਨਾ, ਉਹ ਲਾ ਦਾਂਗੇ, ਤੁਪਕਾ ਤੁਪਕਾ ਲਾ ਦਿਆਂਗੇ, ਪੈਸੇ ਦੀ ਕੋਈ ਕਮੀ ਨਹੀਂ ਗੀ ਸਾਨੂੰ। ਨਾ ਅਸੀਂ ਕਿਸੇ ਸਰਕਾਰ ਤੋਂ, ਇਹ ਮੈਂ ਦੱਸ ਦਿੰਦਾ, ਨਾ ਅਸੀਂ ਕਿਸੇ ਇੱਕ ਸਰਕਾਰ ਤੋਂ ਸੈਂਟ ਜਾਂ ਮਿਲੀਅਨ ਲਿਆ, ਨਾ ਅਸੀਂ ਕਿਸੇ ਤੋਂ ਸੰਗਤ 'ਚ ਜਾ ਕੇ ਮੰਗ ਕਰਦੇ ਹਾਂ ਜੀ ਤੁਸੀਂ ਪੈਸਾ ਦਿਓ ਤੇ ਅਸੀਂ ਰੈਫਰੈਂਡਮ ਕਰਾਉਂਦੇ ਹਾਂ।
ਵਾਹਿ ਹਾਂ
ਇਹ ਡਿਸਇਨਫੋਰਮੇਸ਼ਨ ਕੈਂਪੇਨ ਹਿੰਦੁਸਤਾਨ ਦੀ ਹੈ ਔਰ ਅਸੀਂ ਖੁੱਲ੍ਹੇਆਮ ਕਹਿੰਦੇ ਹਾਂ ਪੈਸੇ ਦੀ ਸਾਨੂੰ ਕੋਈ ਕਮੀ ਨਹੀਂ ਹੈ, ਜਿੰਨੀ ਦੇਰ ਤੱਕ ਗੁਰੂ ਨਾਨਕ ਸਾਹਿਬ ਦਾ ਹੱਥ ਜਿਹੜਾ ਸਾਡੇ ਸਿਰ ਦੇ ਉੱਤੇ ਹੈ। ਅਰਦਾਸ ਕਰਕੇ ਕੰਮ ਸ਼ੁਰੂ ਕੀਤਾ ਸੀ ਤੇ ਜਾਂ ਤੇ ਜਾਨ ਜਾਏਗੀ ਤੇ ਜਾਂ ਫਿਰ ਆਜ਼ਾਦੀ ਆਏਗੀ।
ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਤੇ ਝਗੜਾ ਹੀ ਮੁਕਾਇਆ, ਉਹ ਨਾ ਲੜਨਾ ਚਾਹੁੰਦੇ ਨਾ ਝਗੜਨਾ ਚਾਹੁੰਦੇ, ਲੇਕਿਨ ਪਰ ਹਿੰਦੁਸਤਾਨ ਦੀਆਂ ਏਜੰਸੀਆਂ ਬਾਜ਼ ਹੀ ਨਹੀਂ ਆਉਂਦੀਆਂ। ਇਹ ਇਹਨਾਂ ਨੇ ਪਿੱਛੇ ਲਾਈਆਂ, ਮੰਦਭਾਗੇ ਕੰਮ, ਰੌਲਾ ਰੱਪਾ ਸਾਰਾ ਕੁਝ ਕਰਾ ਦਿਆਂ। ਖੈਰ ਹੁਣ ਇਹ ਜਨਾਬ ਮੈਂ ਜਿਹੜੀ ਜਿਹੜੀ ਐਫ ਆਈ ਆਰ ਕੀਤੀ ਹੈ, ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਪੰਨੂ ਸਾਹਿਬ ਦੇ ਅਗੇਂਸਟ, ਇਹ ਉਹਨਾਂ ਦੇ ਗਲ ਮੈਡਲ ਪਿਆ ਹੈ, ਉਹਨਾਂ ਨੇ ਕੌਮ ਦੇ ਵਾਸਤੇ ਕੁਰਬਾਨੀ ਹੈ। ਮੈਂ ਪਹਿਲੇ ਕਹਿ ਚੁੱਕਿਆ ਕਿ ਜਿੰਨੀ ਸੰਘਰਸ਼ ਜਿੰਨਾ ਸੰਘਰਸ਼ ਜਿਹੜਾ Khalistan Referendum ਵਾਸਤੇ ਕਰ ਰਹੇ ਨੇ ਗੁਰਪਤਵੰਤ ਸਿੰਘ ਪੰਨੂ ਹੋਰੀ, ਇੱਕ ਇੱਕ ਬੰਦੇ ਦਾ ਪਿੱਛਾ ਕਰ ਰਹੇ ਨੇ। ਮੈਂ ਰਿਕਾਰਡ ਦੇ ਉੱਤੇ ਮੇਰੇ ਨਾਲ ਗੁਫ਼ਤਗੂ ਕੀਤੀ, ਜਦੋਂ ਮੇਰੇ ਨਾਲ ਗੱਲਬਾਤ ਕੀਤੀ ਸਰਦਾਰ ਪਰਮਜੀਤ ਸਿੰਘ ਪੰਮਾ ਨੇ, ਉਹਨਾਂ ਨੇ ਗਵਾਹੀ ਦਿੱਤੀ। ਉਹਨਾਂ ਨੇ ਕਿਹਾ ਕਿ ਸਾਡੀ ਅਗਵਾਈ ਜਿਹੜੇ ਨੇ ਸਰ ਆਪਣਾ ਗੁਰਪਤਵੰਤ ਸਿੰਘ ਪੰਨੂ ਹੋਰੀ ਕਰ ਸਕਦੇ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਦੋਂ ਉਹਨਾਂ ਨੂੰ ਜਦੋਂ ਹਿੰਦੁਸਤਾਨ ਦੀ ਪੁਲਿਸ ਫੜਨ ਆਈ ਰੈੱਡ ਵਾਰੰਟ ਦੇ ਤਹਿਤ, ਤੇ ਕਿੱਦਾਂ ਅੱਗੇ ਜਿਹੜਾ ਸੀ ਉਹਨੂੰ ਉਲਟਾ ਕੇਸ ਪੰਨੂ ਸਾਹਿਬ ਨੇ ਉਹਨਾਂ ਦਾ ਲੜਿਆ ਔਰ ਜਿਹੜੇ ਸੀ ਉਹ ਆਪਣੀਆਂ ਪੈਂਟਾਂ ਛੱਡ ਕੇ ਇੱਥੋਂ ਭੱਜ ਗਏ। ਜਦੋਂ ਪਤਾ ਲੱਗਾ ਸਰਕਾਰਾਂ ਨੂੰ ਕਿ ਇਹ ਤੇ ਜਾਣੀ ਉੱਥੇ ਜਾਣੀ ਕਿ ਧੱਕਾ ਕਰਕੇ ਸਾਨੂੰ ਆਏ, ਝੂਠੇ ਵਾਰੰਟ ਲੈ ਕੇ ਆਏ ਨੇ, ਉਦੋਂ ਅੱਗਿਓਂ ਉਹ ਪੈ ਗਏ। ਉਹਨਾਂ ਨੇ ਗਵਾਹੀ ਦਿੱਤੀ। ਇੰਦਰਜੀਤ ਗੁਸਾਲ ਨੂੰ ਆਪਣਾ ਪੁਲਿਸ ਨੇ ਫੜਿਆ, ਉਹਦੀ ਜਿਹੜੀ ਆਪਣਾ ਬੇਲ ਜ਼ਮਾਨਤ ਉਹ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਕਰਵਾਈ। ਟਰੱਕ ਤੇ ਮੁੰਡਾ ਜਿਹੜਾ ਆਪਣਾ ਕੈਲੀਫੋਰਨੀਆ ਜਿਹੜਾ ਹੋਇਆ ਹਾਦਸਾ ਹੋਇਆ, ਉੱਥੇ ਜਿਹੜਾ ਮੁੰਡਾ ਫੜਿਆ ਗਿਆ Sikh ਜਿਹੜਾ ਡਰਾਈਵਰ ਸੀ, ਉਹਦੀ ਜਦੋਂ ਦਸਤਾਰ ਲਵਾਈ ਗਈ, ਗੁਰਪਤਵੰਤ ਸਿੰਘ ਪੰਨੂ ਹੋਰੀ ਜੇਲ੍ਹ 'ਚ ਗਏ। ਜੇਲ੍ਹ 'ਚ ਜਾ ਕੇ ਉਹਨਾਂ ਨੇ ਜਨਾਬ ਆਪਣਾ ਉਹਨਾਂ ਮੁਲਾਕਾਤ ਕੀਤੀ, ਜਾ ਕੇ ਸਟੇਟਮੈਂਟ ਜਾਰੀ ਕੀਤੀ ਔਰ ਜਾ ਕੇ ਇੱਕ ਲੱਖ ਡਾਲਰ ਇੱਕ ਲੱਖ ਡਾਲਰ ਜਿਹੜੀ ਆਪਣਾ ਕੰਪਨਸੇਸ਼ਨ ਦੇਣ ਦੀ Sikh for Justice ਨੇ ਪੇਸ਼ਕਸ਼ ਕੀਤੀ। ਇਹ ਕੀ ਮਾੜੇ ਮੋਟੇ ਕੰਮ ਨੇ? ਮਾੜੇ ਮੋਟੇ। ਸੈਲਾਬ ਆਇਆ, ਹੜ੍ਹ ਆਇਆ ਇੱਥੇ, ਦਸ ਮਿਲੀਅਨ ਡਾਲਰ ਦਸ ਮਿਲੀਅਨ ਡਾਲਰ ਕੱਢ ਕੇ ਸੈਲਾਬ ਵਾਸਤੇ ਦੇ ਛੱਡੇ। ਦੇਖੋ ਤਾਂ ਸਹੀ ਕਰ ਕੀ ਰਹੇ ਨੇ ਗੁਰਪਤਵੰਤ ਸਿੰਘ ਪੰਨੂ ਹੋਰੀ, ਪੰਨੂ ਹੋਰੀ ਕੀ ਕਰ ਰਹੇ ਨੇ? ਤੇ ਇਹਦੇ 'ਚ ਫਿਰ ਇਸ ਤਰ੍ਹਾਂ ਦੇ ਇਨਾਮ ਤੇ ਫਿਰ ਮਿਲਦੇ ਨੇ। ਹੈਂ, ਮੈਨੂੰ ਉਹਨੇ ਇੱਕ ਬੰਦੇ ਨੇ ਕਿਹਾ ਸੀ, ਉਹਨੇ ਕਿਹਾ ਜੇ ਅਗਰ ਊਠਾਂ ਨਾਲ ਯਾਰੀਆਂ ਰੱਖੋ ਤੇ ਫਿਰ ਦਰਵਾਜ਼ੇ ਵੱਡੇ। ਅਸੀਂ ਕਿਹਾ ਅਸੀਂ ਕਰ ਲਿਆ ਦਰਵਾਜ਼ੇ ਵੱਡੇ। ਸਾਡਾ ਚੈਨਲ ਬੰਦ ਕੀਤਾ ਹਿੰਦੁਸਤਾਨ ਨੇ, ਅਸੀਂ ਕਿਹਾ ਕੋਈ ਗੱਲ ਨਹੀਂ, ਸਾਡੇ ਓਵਰਸੀਜ਼ ਡਾਇਸਪੋਰਾ ਭਰਾ ਸਾਡੇ Punjabi ਜਿਹੜੇ ਨੇ ਉਹ ਸਾਡੀ ਗੱਲਬਾਤ ਸੁਣਨਗੇ, ਸਾਡੀ ਗੱਲਬਾਤ ਸੁਣ ਰਹੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਅਗਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰੋ, ਫਿਰ ਸ਼ੇਅਰ ਕਰੋ ਵੀਡੀਓ ਤਾਂ ਕਿ ਲੋਕਾਂ ਕੋਲ ਗੱਲ ਪਹੁੰਚੇ। ਅਸੀਂ ਤੇ ਆਪਣੀ ਕੌਮ ਦੀ ਗੱਲ ਕਰਨੀ, ਅਸੀਂ ਤੇ ਆਪਣੇ ਹੱਕ ਦੀ ਗੱਲ ਕਰਨੀ, ਤੇ ਆਪਣੇ ਪੱਖ ਦੀ ਗੱਲ ਕਰਨੀ। ਅਸੀਂ ਤੇ ਦੱਸਣਾ ਕਿ ਹਿੰਦੁਸਤਾਨ ਜਿਹੜੀ ਚੁਰਾਸੀ ਕੀਤੀ ਸੀ ਧੱਕਾ ਕੀਤਾ। ਅਸੀਂ ਤੇ ਕਹਿਣਾ ਹਿੰਦੁਸਤਾਨ ਦੀ ਚੁਰਾਸੀ ਹੁਣ ਤੱਕ ਜਾਰੀ ਹੈ। ਚੁਰਾਸੀ ਉੱਨੀ ਸੌ ਚੁਰਾਸੀ ਵਿੱਚ ਜਿਹੜੀ ਚੁਰਾਸੀ ਹੋਈ ਸੀ ਉਹ ਚੜ੍ਹਦੇ Punjab 'ਚ ਉਹਨਾਂ ਨੇ ਕੀਤੀ ਸੀ। ਉਸ ਤੋਂ ਬਾਅਦ ਜਿਹੜੀ ਹੁਣ ਚੁਰਾਸੀ ਹੋ ਰਹੀ ਹੈ ਪੂਰੀ ਦੁਨੀਆ 'ਚ ਕਰ ਰਿਹਾ ਹਿੰਦੁਸਤਾਨ। ਜਿੱਥੇ ਜਿੱਥੇ ਮੇਰਾ Sikh ਭਰਾ ਜਿਹੜਾ ਆਪਣਾ ਹੱਕ ਦੀ ਗੱਲ ਕਰਦਾ, Khalistan ਦੀ ਗੱਲ ਕਰਦਾ, ਚੁਰਾਸੀ ਪਿੱਛੇ ਕਰ ਰਿਹਾ। ਇਹ ਰੁਕੇ ਨਹੀਂ, ਹਿੰਦੁਸਤਾਨ ਰੁਕਿਆ ਨਹੀਂ ਚੁਰਾਸੀ ਕਰਨ ਤੋਂ, ਇਹ ਮਾੜੇ ਕੰਮ ਕਰੀ ਜਾਂਦਾ। ਤੇ ਹੁਣ ਐਫ ਆਈ ਆਰ ਖਾਤੇ ਜੀ ਤੇ ਗੁਰਪਤਵੰਤ ਸਿੰਘ ਪੰਨੂ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਜੀ ਕਿ ਨਰਿੰਦਰ Modi ਝੰਡਾ ਨਾ ਚੜਾਉਣ ਦੇ।
ਉਹ NIA ਨੂੰ ਮੈਂ ਪੁੱਛਣਾ ਚਾਹੁੰਦਾ, ਜਦੋਂ ਨਿਖਿਲ ਗੁਪਤਾ ਜਾ ਕੇ Gurpatwant Singh Pannun ਦੀ ਸੁਪਾਰੀ ਫੜਦਾ, ਜਦੋਂ ਉਹਨਾਂ ਦੇ ਪਲਾਟ ਤੇ ਹਾਇਰ, ਉਹਨੂੰ ਮਾਰਨ ਦੀ ਤਰ੍ਹਾਂ ਕੇ ਹਾਇਰ ਕਰਦਾ ਕਿਸੇ ਨੂੰ, ਤੇ ਨਿਖਿਲ ਗੁਪਤਾ ਫੜਿਆ ਜਾਂਦਾ। NIA ਨੇ ਕੋਈ ਮੁਕੱਦਮਾ ਦਰਜ ਕੀਤਾ ਨਿਖਿਲ ਗੁਪਤਾ ਤੇ? ਨਹੀਂ। ਵਿਕਾਸ ਯਾਦਵ ਜਿਹੜਾ ਅਮਾਨਤ ਦੇ ਕਵਰ ਨਾਂ ਦੇ ਥੱਲੇ ਕੰਮ ਕਰਦਾ ਤੇ ਉਹਨੇ ਅੱਗੇ ਜਾ ਕੇ ਪ੍ਰੋਕਸੀਆਂ ਭਰਤੀ ਕਰਦਾ, RAW ਦਾ ਆਪਣਾ ਡਿਪਟੀ ਡਾਇਰੈਕਟਰ, NIA ਨੂੰ ਭੁੱਲ ਗਿਆ? ਜਿਹੜੇ ਬੰਦੇ ਜਿਹੜੇ ਨੇ ਜਿਹੜੀ ਆਪਣਾ ਉਹਨੇ UK ਦੇ ਵਿੱਚ ਸਰਦਾਰ ਪਰਮਜੀਤ ਸਿੰਘ ਪੰਮਾ ਦੇ ਪਿੱਛੇ ਬੰਦੇ ਲਾਏ, ਉਹ ਕਿਹਨਾਂ ਦੇ ਬੰਦੇ ਸੀ? NIA ਨੂੰ ਭੁੱਲ ਗਿਆ? ਕਿਉਂਕਿ NIA ਖੁਦ ਸਾਰੇ ਕੰਮ ਇਹ ਖੁਦ ਕਰਵਾਉਂਦਾ, ਉਹ ਕਰਵਾਉਂਦਾ। ਤੇ ਜਦੋਂ ਜਨਾਬ ਇਸ ਤਰ੍ਹਾਂ ਦੀ ਗੱਲ ਹੈ, ਫਿਰ ਜਨਾਬ ਇਹਨਾਂ ਤੇ ਐਫ ਆਈ ਆਰਾਂ ਦਰਜ ਕਰ ਲਓ ਤੇ ਚੈਨਲਾਂ ਤੇ ਹਰਾ ਹਰਾ ਦਿਓ, ਖਾਲਿਸਤਾਨੀ ਤੇ ਫਲਾਨਾ ਤੇ ਆਤੰਕ। ਕੋਈ ਆਤੰਕਵਾਦ ਹਿੰਦੁਸਤਾਨ ਫੈਲਾ ਰਿਹਾ ਪੂਰੀ ਦੁਨੀਆ ਵਿੱਚ। ਆਤੰਕ ਆਤੰਕਵਾਦ ਜਿਹੜਾ ਹੈ ਆਪਣਾ, ਉਹ ਬ੍ਰਾਹਮਣ ਫੈਲਾ ਰਹੇ ਨੇ, ਹਿੰਦੂਤਵਾ ਫੈਲਾ ਰਿਹਾ ਆਤੰਕਵਾਦ, ਪਾਕਿਸਤਾਨ ਦੇ ਵਿੱਚ ਆਤੰਕਵਾਦ ਫੈਲਾ ਰਿਹਾ, ਖਾਰਜੀਆਂ ਦੇ ਤੌਰ ਤੇ ਖੈਬਰ ਪਖਤੂਨਖਵਾ ਦੇ ਵਿੱਚ ਰੋਜ਼ ਹਮਲੇ ਕਰਵਾਉਂਦਾ ਦਹਿਸ਼ਤਗਰਦੀ ਦੇ, ਉਹ ਉੱਥੇ ਕਰਵਾ ਰਿਹਾ, ਬਲੋਚੀਆਂ ਨੂੰ ਰਲ ਰਲ ਰਲਾ ਕੇ ਬਲੋਚਿਸਤਾਨ ਨੂੰ ਤੇ ਹਮਲੇ ਕਰਵਾ ਰਿਹਾ, ਟੈਰਰ ਨੂੰ ਫਾਈਨਾਂਸ ਕਰ ਰਿਹਾ, ਪੈਸਾ ਦੇ ਰਿਹਾ, ਤਰਬੀਅਤ ਤੇ ਦੇ ਰਿਹਾ, ਅਸਲਾ ਦੇ ਰਿਹਾ ਪਾਕਿਸਤਾਨ ਦੇ ਮੁਖਾਲਫਾਂ ਨੂੰ। ਤੇ ਆਪਰੇਸ਼ਨ ਸਿੰਦੂਰ ਜਿਹੜਾ ਉਹ ਜਾਰੀ ਸੀ ਤੇ ਨਾਲ ਆਪਣਾ ਹੜ੍ਹ ਲੈਣ ਦਾ, ਉਹ ਹੜ੍ਹ ਲੈਣ ਦਾ ਇੱਥੇ ਆਪਣਾ Punjab ਵੀ ਡੁਬੋਇਆ, ਸਾਡਾ Punjab ਵੀ ਡੁੱਬਿਆ। ਇਹ ਇਹ ਜਿਹੜੇ ਨੇ, ਇਹ ਇਹ ਡਿਜ਼ਾਈਨ ਨੇ ਇਹਨਾਂ ਦੇ ਹਿੰਦੁਸਤਾਨ ਦੇ। ਤੇ ਐਫ ਆਈ ਆਰ ਦਰਜ ਕਰ ਲਈ ਤੁਸੀਂ, ਕਰ ਲਓ ਸਰਦਾਰ ਪਰਮਜੀਤ ਸਿੰਘ ਪੰਮਾ ਤੇ ਐਫ ਆਈ ਆਰ ਆ, ਸਰਦਾਰ ਗੁਰਪਤਵੰਤ ਸਿੰਘ ਪੰਮ ਆਪਣਾ ਪੰਨੂ ਤੇ ਐਫ ਆਈ ਆਰ ਆ, ਕਿੰਨੀਆਂ ਐਫ ਆਈ ਆਰ ਆ ਇੱਥੇ? ਫਿਰ ਇੱਕ ਫਿਰ ਦੁਨੀਆ ਨੂੰ ਦੱਸਣਾ ਪੈਂਦਾ ਨਾ ਕਿ ਸਾਡੇ ਜਨਾਬ ਉੱਥੇ ਨਾ ਬੋਲਣ ਦੀ ਆਜ਼ਾਦੀ, ਨਾ ਰਹਿਣ ਦੀ ਆਜ਼ਾਦੀ ਹੈ, ਮਾਰਾ ਮਾਰੀ ਹੈ। ਇਸ ਤਰ੍ਹਾਂ ਲੋਕ ਐਫ ਆਈ ਆਰ ਮੁਕੱਦਮੇ ਦਰਜ ਕਰਦੇ, ਰੈੱਡ ਵਾਰੰਟ, ਫਿਰ ਲੋਕ ਫੜਦੇ ਨੇ। ਇਸ ਵਾਸਤੇ Khalistan ਬਹੁਤ ਜ਼ਰੂਰੀ ਹੈ, ਇਸ ਵਾਸਤੇ Khalistan ਦੀ ਲੋੜ ਹੈ।